ਲਾਰੈਂਸ ਬਿਸ਼ਨੋਈ ਦੇ ਹੋਏ ਇੰਟਰਵਿਊਜ਼ ਦੇ ਮਾਮਲੇ ਵਿੱਚ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਲਿਆ। ਹਾਲਾਂਕਿ ਇਸ ਮਸਲੇ 'ਚ ਸੋਮੋਟੋ ਪਹਿਲਾਂ ਲਿਆ ਗਿਆ ਸੀ ਤੇ ਹੁਣ ਇੱਕ ਨਵੀਂ ਸਿੱਟ ਦਾ ਗਠਨ ਕਰ ਦਿੱਤਾ ਗਿਆ ਹੈ। ਹਾਈ ਕੋਰਟ ਨੇ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਸੋਸ਼ਲ ਮੀਡੀਆ ਦੀਆਂ ਤੋਂ ਖਬਰਾਂ ਤੋਂ ਇਸ ਮਸਲੇ ਦੇ ਵਿੱਚ ਜਿਹੜੀਆਂ ਨਿਰਦੇਸ਼ ਵੀ ਦਿੱਤੇ ਗਏ ਨੇ, ਹਟਾਉਣ ਦੇ ਲਈ ਵੀ ਗੱਲਾਂ ਆਖੀਆਂ ਗਈਆਂ ਨੇ। ਜੇਲ੍ਹ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਹਾਲਾਂਕਿ ਸੁਣਵਾਈ ਲੰਮੇ ਸਮੇਂ ਤੋਂ ਚੱਲ ਰਹੀ ਹੈ। ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਸੀਨੀਅਰ ਆਈਪੀਐਸ ਅਧਿਕਾਰੀਆਂ ਦੀ ਸੂਚੀ ਹਾਈ ਕੋਰਟ ਨੂੰ ਸੌਂਪੀ। ਇਸ ਤੋਂ ਬਾਅਦ ਹਾਈ ਕੋਰਟ ਨੇ ਵਿਸ਼ੇਸ਼ ਜਿਹੜੇ ਡੀਜੀਪੀ ਪ੍ਰਬੋਧ ਕੁਮਾਰ ਨੇ, ਉਹਨਾਂ ਦੀ ਅਗਵਾਈ ਵਿੱਚ ਇਸ ਮਾਮਲੇ 'ਚ ਸਿੱਟ ਬਣਾਈ ਹੈ ਕਿ ਉਹ ਜਾਂਚ ਕਰਨਗੇ। ਜਾਂ ਜਿਹੜੀ ਸਿੱਟ ਬਣਾਉਣ ਦਾ ਫੈਸਲਾ ਹਾਈ ਕੋਰਟ ਵੱਲੋਂ ਲਿਆ ਗਿਆ। ਹਾਲਾਂਕਿ ਇਹ ਕੰਮ ਗ੍ਰਹਿ ਮਹਿਕਮੇ ਦਾ ਸੀ, ਪੁਲਿਸ ਵਿਭਾਗ ਦਾ ਸੀ ਕਿ ਇਸ ਦਾ ਨਿਤਾਰਾ ਕਰਨਾ, ਪਰ 7-8 ਮਹੀਨੇ ਬੀਤਣ ਤੋਂ ਬਾਅਦ, ਕਿਉਂਕਿ ਮਾਰਚ ਮਹੀਨੇ ਦੇ ਦੋ ਇੰਟਰਵਿਊ ਨੇ, ਇੱਕ ਦੋ ਦਿਨ ਦੇ ਵਕਫੇ ਦੌਰਾਨ ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਨੇ ਕਾਫੀ ਵੱਡੇ ਸਵਾਲ ਖੜੇ ਕੀਤੇ। ਖਾਸ ਕਰਕੇ ਬਲਕੌਰ ਸਿੰਘ ਸਿੱਧੂ, sidhu moose wala ਦੇ ਪਿਤਾ ਨੇ ਸਵਾਲ ਖੜੇ ਕੀਤੇ ਸਨ। ਕਿਹਾ ਸੀ ਕਿ ਜਿਨ੍ਹਾਂ ਨੂੰ ਸੁਰੱਖਿਆ ਦੀ ਲੋੜ ਹੈ ਉਹ ਮਾਰੇ ਜਾ ਰਹੇ ਨੇ ਲੋਕ ਪੰਜਾਬ ਦੇ ਅੰਦਰ, ਔਰ ਜਿਨ੍ਹਾਂ ਨੇ ਕਾਨੂੰਨ ਵਿਵਸਥਾ ਦੇ ਵਿੱਚ ਵਿਗਾੜ ਪਾਇਆ, ਫਿਰੌਤੀਆਂ ਮੰਗਦੇ ਨੇ, ਕਤਲ ਦੀਆਂ ਘਟਨਾਵਾਂ ਨੂੰ ਜਿਹੜਾ ਪਲਾਨ ਬਣਾਉਂਦੇ ਨੇ ਜੇਲ੍ਹਾਂ 'ਚ ਬਹਿ ਕੇ, ਉਹਨਾਂ ਨੂੰ ਸੁਰੱਖਿਆਵਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਹਾਈ ਪ੍ਰੋਫਾਈਲ ਜਿਹੜੇ ਨੇ ਇੰਟਰਵਿਊ ਸਟੂਡੀਓ ਸਟਾਈਲ ਦੇ ਵਿੱਚ ਕਰਵਾਏ ਜਾ ਰਹੇ ਨੇ। ਇਸ ਦੀ ਜਵਾਬ ਤਲਬੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਕਈ ਥਾਵਾਂ ਤੋਂ ਰੌਲਾ ਪਿਆ। ਵਿਰੋਧੀ ਸਿਆਸੀ ਪਾਰਟੀਆਂ ਨੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਾਫੀ ਵਾਰ ਘੇਰਿਆ। ਹਾਲਾਂਕਿ ਸਭ ਨੂੰ ਯਾਦ ਹੋਵੇਗਾ, ਜਦੋਂ ਇੰਟਰਵਿਊ ਦੇ ਰੌਲਾ ਪਿਆ ਪਹਿਲੀ ਦਾ, ਤਾਂ ਉਦੋਂ ਇਹ ਕਿਹਾ ਗਿਆ ਡੀਜੀਪੀ, ਕਾਰਜਕਾਰੀ dgp gaurav yadav ਵੱਲੋਂ ਕਿ ਇੰਟਰਵਿਊ ਰਾਜਸਥਾਨ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਹੋਇਆ ਹੋਵੇਗਾ, ਇਸ ਦਾ ਹੁਲੀਆ ਹੀ ਨਹੀਂ ਮਿਲਦਾ। ਜਦੋਂ ਇਹ ਪੰਜਾਬ ਦੀ ਜੇਲ੍ਹ 'ਚ ਆਇਆ ਤਾਂ ਇਸ ਦਾ ਹੁਲੀਆ ਇਸ ਤਰ੍ਹਾਂ, ਫੋਟੋਆਂ ਜਾਰੀ ਕੀਤੀਆਂ ਗਈਆਂ। ਫਿਰ ਇੱਕ ਦਿਨ ਨਹੀਂ ਸੀ ਪਿਆ, ਕੁਝ ਘੰਟਿਆਂ ਬਾਅਦ ਹੀ ਉਸੇ ਹੁਲੀਏ ਦੇ ਵਿੱਚ ਜਿਹੜਾ ਡੀਜੀਪੀ ਦੇ ਵੱਲੋਂ ਤਸਵੀਰਾਂ ਜਾਰੀ ਹੋਈਆਂ, ਉਸ ਦੇ ਵਿੱਚ ਇੱਕ ਹੋਰ ਇੰਟਰਵਿਊ ਆ ਜਾਂਦਾ। ਫਿਰ ਵੱਡੇ ਸਵਾਲ ਖੜੇ ਹੋਏ, ਫਿਰ ਇੱਕ ਸਿੱਟ ਬਣੀ, ਫਿਰ ਹਾਈ ਕੋਰਟ ਦੇ ਵਿੱਚ ਜਦੋਂ ਜਵਾਬ ਦਿੱਤਾ ਗਿਆ ਤੇ ਕਿਹਾ ਗਿਆ ਕਿ ਪੰਜਾਬ 'ਚ ਵੀ ਇੰਟਰਵਿਊ ਨਹੀਂ ਹੋਈ, ਤਾਂ ਸਿੱਟ ਨੇ ਫਿਰ ਹਾਲੇ ਤੱਕ ਕੰਮ ਕੀ ਕੀਤਾ ਸੀ? ਹਾਈ ਕੋਰਟ ਨੇ ਵੀ ਪੁੱਛਿਆ ਕਿ ਇੰਨੇ ਮਹੀਨਿਆਂ ਵਿੱਚ ਸਿਰਫ ਇਹੀ ਗੱਲ ਪਤਾ ਲੱਗ ਸਕੀ ਹੈ, ਫਿਰ ਇਹ ਕਿਉਂ ਨਹੀਂ ਪਤਾ ਲੱਗ ਸਕਿਆ ਕਿ ਜੇ ਇੰਟਰਵਿਊ ਪੰਜਾਬ 'ਚੋਂ ਨਹੀਂ ਹੋਈ ਤਾਂ ਫਿਰ ਹੋਈ ਕਿੱਥੋਂ ਹੈ, ਇਸ ਦਾ ਵੀ ਪਤਾ ਕਰਕੇ ਦਿਓ। ਹਾਲਾਂਕਿ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਬਣਾਈ ਗਈ ਸਿੱਟ ਨੇ ਕੋਈ ਬਹੁਤੇ ਰਿਜ਼ਲਟ ਨਹੀਂ ਦਿੱਤੇ, ਇਸੇ ਕਰਕੇ ਹਾਈ ਕੋਰਟ ਨੂੰ ਆਪਣੇ ਪੱਧਰ ਦੇ ਉੱਤੇ ਇਹ ਫੈਸਲਾ ਲੈਣਾ ਪਿਆ ਤੇ ਸਿੱਟ ਬਣਾ ਦਿੱਤੀ ਗਈ ਹੈ। ਇਸ ਸਿੱਟ ਦੇ ਵਿੱਚ ਦੋ ਹੋਰ ਅਧਿਕਾਰੀ ਜਿਹੜੇ ਰਹਿਣਗੇ। ਇਸ ਤੋਂ ਇਲਾਵਾ ਇਸ ਦੇ ਨਾਲ ਹੀ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਸੋਸ਼ਲ ਮੀਡੀਆ ਸਾਈਟ ਦੇ ਉੱਤੋਂ ਇੰਟਰਵਿਊ ਨੂੰ ਹਟਾਉਣ ਦੇ ਵੀ ਨਿਰਦੇਸ਼ ਦੇ ਦਿੱਤੇ ਨੇ। ਹੁਣ ਸੋਸ਼ਲ ਸਾਈਟਸ ਜਾਂ ਫਿਰ ਉਹ ਨਿੱਜੀ ਚੈਨਲ ਕੀ ਇੰਟਰਵਿਊ ਹਟਾਵੇਗਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਪਿਛਲੀ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਅਧਿਕਾਰੀਆਂ ਤੋਂ ਨਾਂ ਮੰਗੇ ਸਨ।
ਕਿ ਜਿਹੜੇ ਨਾਮ ਦਿੱਤੇ ਜਾਣ ਜਿਸ ਦੇ ਵਿੱਚ ਇੱਕ ਸਿੱਟ ਬਣਾਈ ਜਾ ਸਕੇ। ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਾਂਚ ਦੇ ਲਈ ਐਸਪੀ ਰੈਂਕ ਜਾਂ ਇਸ ਤੋਂ ਉੱਪਰ ਦੇ ਅਧਿਕਾਰੀਆਂ ਦੇ ਨਾਮ ਮੰਗੇ ਸੀ। ਕੋਰਟ ਨੇ ਕਿਹਾ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਕਈ ਐਸੇ ਸ਼ਾਨਦਾਰ ਜਾਂ ਕੰਮ ਕਰਨ ਵਾਲੇ ਅਧਿਕਾਰੀ ਨੇ ਜੋ ਜਾਂਚ ਕਰਨ ਦੇ ਸਮਰੱਥ ਨੇ, ਇਹਨਾਂ ਅਧਿਕਾਰੀਆਂ ਦੇ ਨਾਮ ਦਿੱਤੇ ਜਾਣ। ਇਹ ਅਧਿਕਾਰੀ ਐਸਪੀ ਰੈਂਕ ਤੋਂ ਘੱਟ ਨਹੀਂ ਹੋਣੇ ਚਾਹੀਦੇ। ਇਸ ਮਾਮਲੇ 'ਚ ਹਾਈ ਕੋਰਟ ਦੀ ਸਹਾਇਤਾ ਕਰ ਰਹੀ ਐਡਵੋਕੇਟ ਤਨੂ ਬੇਦੀ ਨੇ ਵੀ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਦੀ ਸਿੱਟ ਦੁਆਰਾ ਕੀਤੀ ਗਈ ਜਾਂਚ ਦੇ ਉੱਤੇ ਸਵਾਲ ਖੜ੍ਹੇ ਕੀਤੇ ਸਨ। ਇਸ ਜਾਂਚ ਦੇ ਵਿੱਚ ਕਈ ਕਮੀਆਂ ਸਾਹਮਣੇ ਪਹਿਲਾਂ ਤੋਂ ਜਾਂਚ ਕਰ ਰਹੀ ਸਿੱਟ ਦੇ ਵਿੱਚੋਂ ਕਈ ਕਮੀਆਂ ਸਾਹਮਣੇ ਆਈਆਂ ਜਾਣ ਦੀ ਗੱਲ ਆਖੀ ਗਈ। ਹੋਰ ਬਿਹਤਰ ਢੰਗ ਦੇ ਨਾਲ ਇਹ ਜਾਂਚ ਹੋ ਸਕਦੀ ਸੀ, ਇਹ ਕਿਹਾ ਗਿਆ। ਇਹ ਵਿਸ਼ਵਾਸ ਕਰਨਾ ਅਸੰਭਵ ਹੈ ਕਿ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਬਿਨਾਂ ਇੰਟਰਵਿਊ ਹੋਇਆ ਹੋਵੇਗਾ। ਇਹ ਗੱਲਾਂ ਹੋ ਰਹੀਆਂ ਨੇ। ਪਹਿਲੇ ਤੇ ਦੂਜੇ ਇੰਟਰਵਿਊ ਦੇ ਉੱਤੇ ਸਵਾਲ ਉੱਠੇ ਸਨ। ਇਸ ਮਾਮਲੇ ਦੇ ਵਿੱਚ ਇਹ ਕਿਹਾ ਗਿਆ ਕਿ ਜੋ ਜੋ ਹੋਇਆ ਇਸ ਮਸਲੇ ਦੇ ਵਿੱਚ, ਇੰਟਰਵਿਊ ਦੇ ਵਿੱਚ ਜੋ ਕੁਝ ਤੱਥ ਸਾਹਮਣੇ ਆਉਣੇ ਚਾਹੀਦੇ ਸੀ ਉਹ ਨਹੀਂ ਆਏ। ਹਾਲਾਂਕਿ ਇਸ ਮਸਲੇ 'ਚ ਹੁਣ ਨਵੀਂ ਸਿੱਟ ਬਣੀ ਹੈ ਜਿਹੜੀ, ਇਹ ਦੇਖਦੇ ਆ ਕਿ ਕਦੋਂ ਔਰ ਕਿੰਨੇ ਸਮੇਂ ਦੇ ਵਿੱਚ ਇਸ ਦੇ ਵਿੱਚੋਂ ਨਤੀਜੇ ਨਿਕਲ ਨਿਕਲ ਕੇ ਆਉਣਗੇ ਸਾਹਮਣੇ। ਪੰਜਾਬ ਸਰਕਾਰ ਦੀ FIR ਦਰਜ ਕਰਵਾਉਣ ਦਾ ਵੀ ਮੰਗ ਰੱਖ ਚੁੱਕੀ ਸੀ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ। ਸੁਣਵਾਈ ਦੇ ਵਿੱਚ ਪੰਜਾਬ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਕਹਿਣਾ ਸੀ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਨਹੀਂ ਬਲਕਿ ਰਾਜਸਥਾਨ ਦੀ ਜੇਲ੍ਹ ਵਿੱਚ ਹੋ ਸਕਦੀ ਹੋਈ ਹੈ। ਇੱਕ ਇੰਟਰਵਿਊ ਦਾ ਕਹਿ ਹੀ ਦਿੱਤੀ ਗਈ ਸੀ ਕਿ ਇੱਕ ਇੰਟਰਵਿਊ ਘੱਟੋ ਘੱਟ ਰਾਜਸਥਾਨ 'ਚ ਹੋਈ ਹੈ। ਇਸ ਦੇ ਲਈ ਉਹਨਾਂ ਨੇ ਪੰਜਾਬ ਦੇ ਵਿੱਚ ਕੇਸ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ ਕਿ ਕੇਸ ਦਰਜ ਹੋਵੇ ਤੇ ਜਿਨ੍ਹਾਂ ਜਿਨ੍ਹਾਂ ਤੋਂ ਪੁੱਛਗਿੱਛ ਹੋਣੀ ਬਾਕੀ ਹੈ ਉਹਨਾਂ ਨੂੰ ਵੀ ਸੱਦ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਸਿੱਟ ਦਾ ਕਹਿਣਾ ਸੀ ਕਿ ਇਸ ਇੰਟਰਵਿਊ ਦੀ ਜਾਂਚ ਕਰਦੇ ਸਮੇਂ ਬਿਨਾਂ FIR ਦੇ ਪੰਜਾਬ ਪੁਲਿਸ ਰਾਜਸਥਾਨ ਜਾਂ ਹੋਰ ਰਾਜਾਂ ਦੀਆਂ ਜੇਲ੍ਹਾਂ ਦੇ ਤੋਂ ਬਿਸ਼ਨੋਈ ਦੇ ਸਾਥੀਆਂ ਦਾ ਜਿਹੜੇ ਸ਼ੱਕ ਦੇ ਦਾਇਰੇ ਦੇ ਵਿੱਚ ਨੇ ਉਹਨਾਂ ਨੂੰ ਰਿਮਾਂਡ ਦੇ ਉੱਤੇ ਨਹੀਂ ਲਿਆ ਸਕਦੀ FIR ਦਰਜ ਕੀਤੇ ਬਿਨਾਂ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਕੀ ਉਹ ਸਿੱਟ ਨੂੰ ਜਾਂਚ ਕਰਨ ਲੱਗਿਆ ਇਹ ਨਹੀਂ ਪਤਾ ਲੱਗਿਆ ਕਿ FIR ਪਹਿਲਾਂ ਦਰਜ ਕੀਤੀ ਜਾ ਸਕਦੀ ਹੈ ਕਿ ਨਹੀਂ ਕੀਤੀ ਜਾ ਸਕਦੀ। 8 ਮਹੀਨਿਆਂ ਬਾਅਦ ਹੀ ਚੇਤਾ ਕਿਉਂ ਆਇਆ ਸਿੱਟ ਨੂੰ? ਇਹ ਕਾਫੀ ਵੱਡੇ ਸਵਾਲ ਸੀ। ਇਸੇ ਕਰਕੇ ਉਸ ਸਿੱਟ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਜ਼ਰ ਨਹੀਂ ਆਈ ਹਾਈ ਕੋਰਟ, ਜਿਸ ਕਰਕੇ ਉਹਨਾਂ ਨੇ ਨਵੇਂ ਅਧਿਕਾਰੀਆਂ ਦੇ ਨਾਮ ਮੰਗੇ। ਉਹਨਾਂ ਦੇ ਵਿੱਚੋਂ ਪ੍ਰਬੋਧ ਕੁਮਾਰ ਦੀ ਅਗਵਾਈ, ਸੀਨੀਅਰ IPS ਅਧਿਕਾਰੀ ਦੀ ਅਗਵਾਈ 'ਚ ਇੱਕ ਸਿੱਟ ਬਣਾ ਦਿੱਤੀ ਗਈ ਹੈ। ਦੇਖਦੇ ਹਾਂ ਕਿ ਇਸ ਦੇ ਵਿੱਚ ਸਿੱਟ ਦੇ ਨਤੀਜੇ ਕੀ ਨਿਕਲਦੇ ਨੇ। ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂ ਮੋਟੋ ਲਿਆ ਸੀ, ਜਿਸ ਤੋਂ ਬਾਅਦ ਸਿੱਟ ਨੇ ਜਾਂਚ ਕਰਕੇ ਸੀਲਬੰਦ ਰਿਪੋਰਟ ਸੌਂਪੀ ਸੀ। ਸਿੱਟ ਨੇ ਇਹ ਵੀ ਕਿਹਾ ਸੀ ਕਿ ਬਠਿੰਡਾ ਸੈਂਟਰਲ ਜੇਲ੍ਹ ਤੋਂ ਲਾਰੈਂਸ ਦੀ ਇੰਟਰਵਿਊ ਕਰਨਾ ਸੰਭਵ ਨਹੀਂ ਹੈ, ਜਿਸ ਕਰਕੇ ਵਿਸ਼ੇਸ਼ ਸੈੱਲ ਦੇ ਵਿੱਚ ਬਿਸ਼ਨੋਈ ਨੂੰ ਰੱਖਿਆ ਗਿਆ। ਉੱਥੇ ਚਾਰੋਂ ਤਰਫ ਤੋਂ ਜੈਮਰ ਇੰਸਟਾਲ ਕੀਤੇ ਗਏ ਨੇ, ਉੱਥੇ ਫੋਨ ਦਾ ਚੱਲਣਾ ਪੋਸੀਬਲ ਨਹੀਂ ਹੈ। ਪਰ ਸਭ ਨੂੰ ਯਾਦ ਹੋਣਾ, ਜਦੋਂ ਇੰਟਰਵਿਊ ਦੂਜਾ ਹੋਇਆ ਤਾਂ ਲਾਰੈਂਸ ਬਿਸ਼ਨੋਈ ਨੇ ਉਸ ਇੰਟਰਵਿਊ ਦੇ ਦੌਰਾਨ ਹੀ ਦਿਖਾਇਆ ਕਿ ਆਹ ਦੇਖੋ ਬੈਰਕ ਹੈ, ਮੇਰੇ ਕੋਲ ਫੋਨ ਵੀ ਪਹੁੰਚ ਜਾਂਦਾ ਹੈ, ਪਰ ਮੇਰੇ ਤੇ ਇੰਨਾ ਜ਼ਿਆਦਾ ਸਖਤ ਪਹਿਰਾ ਹੈ ਕਿ ਮੈਂ ਬਾਹਰ ਤਾਂ ਜਾ ਹੀ ਨਹੀਂ ਸਕਦਾ, ਪਰ ਫਿਰ ਵੀ ਮੇਰੇ ਕੋਲ ਫੋਨ ਹੈ ਤੇ ਮੈਂ ਇੰਟਰਵਿਊ ਦੇ ਰਿਹਾ। ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ। ਸਿੱਟ ਦਾ ਅਨੁਮਾਨ ਹੈ ਕਿ ਇੰਟਰਵਿਊ 14 ਤੋਂ 17 ਮਾਰਚ ਦੇ ਵਿਚਕਾਰ ਹੋਏ ਹੋਣਗੇ। ਇੰਟਰਵਿਊ 14 ਮਾਰਚ ਜਾਂ 17 ਮਾਰਚ ਦੇ ਵਿਚਕਾਰ ਹੋਏ ਨੇ ਤੇ ਫਿਰ ਸਵਾਲ ਇਹ ਹੈ ਕਿ ਉਦੋਂ ਲਾਰੈਂਸ ਬਿਸ਼ਨੋਈ ਪੰਜਾਬ ਦੀ ਜੇਲ੍ਹ ਵਿੱਚ ਆ ਚੁੱਕਾ ਸੀ ਕਿ ਨਹੀਂ? ADGP ਜੇਲ੍ਹ arun pal singh ਨੇ ਹਾਈ ਕੋਰਟ ਨੂੰ ਦੱਸਿਆ ਸੀ ਕਿ ਬਿਸ਼ਨੋਈ ਨੂੰ ਪੰਜਾਬ ਤੇ ਹਰਿਆਣਾ ਤੋਂ ਬਾਹਰ ਵੀ ਲਿਜਾਇਆ ਗਿਆ ਸੀ, ਇਸ ਕਰਕੇ ਉਹਨਾਂ ਦੋਨਾਂ ਰਾਜਾਂ ਦੇ ਬਾਹਰ ਵੀ ਮਾਮਲੇ ਜਿਹੜੇ ਦਰਜ ਨੇ, ਇਸ ਕਰਕੇ ਉਹਨਾਂ ਨੂੰ ਉੱਥੇ ਵੀ ਪੁੱਛਗਿੱਛ ਤੇ ਸਮੇਂ-ਸਮੇਂ ਤੇ ਲਿਜਾਂਦਾ ਜਾਇਆ ਰਿਹਾ। ਇਸ ਕਰਕੇ ਹੋ ਸਕਦਾ ਹੈ ਕਿ ਉਹਨਾਂ ਦਿਨਾਂ ਦੇ ਦੌਰਾਨ ਉੱਥੇ ਇੰਟਰਵਿਊ ਹੋ ਗਿਆ ਹੋਵੇ, ਪਰ ਇਸ ਦੇ ਬਾਰੇ ਹਾਲੇ ਤੱਕ ਸਿੱਟ ਜਿਹੜੀ ਬਣੀ ਸੀ ਉਹ ਨਹੀਂ ਸੀ ਜਵਾਬ ਦੇ ਪਾਈ ਕਿ ਉਹ ਇੰਟਰਵਿਊ ਜੇ ਪੰਜਾਬ ਦੀ ਜੇਲ੍ਹ ਚੋਂ ਨਹੀਂ ਹੋਇਆ ਤੇ ਫਿਰ ਹੋਇਆ ਕਿੱਥੋਂ ਹੈ। ਇਸ ਦੇ ਬਾਰੇ ਹੁਣ ਨਵੀਂ ਜਿਹੜੀ ਬਣੀ ਸਿੱਟ ਹੈ, ਦੇਖਦੇ ਹਾਂ ਕਿ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਇਸ ਵਿੱਚ ਕਿੰਨਾ ਕੰਮ ਕਰ ਪਾਉਂਦੀ ਹੈ। ਇਸ ਵਿੱਚੋਂ ਕੁਝ ਤੱਥ ਸਾਹਮਣੇ ਆ ਵੀ ਸਕਣਗੇ ਜਾਂ ਫਿਰ ਖੌਫ ਦੇ ਵਿੱਚ ਪੁਲਿਸ ਵੀ ਹੈ, ਅਧਿਕਾਰੀ ਵੀ ਹੋਣਗੇ ਕਿ ਉਹ ਇਸ ਗੱਲ ਦੇ ਉੱਤੇ ਸਿੱਟੇ ਤੇ ਪੁੱਜਣਾ ਹੀ ਨਹੀਂ ਚਾਹੁੰਦੇ। ਇਹਨਾਂ ਦੀ ਕੀ ਮਜਬੂਰੀ ਰਹੀ ਹੋਵੇਗੀ ਜਾਂ ਉਹਨਾਂ ਨੇ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਸਿੱਟੇ ਤੇ ਕਿਉਂ ਨਹੀਂ ਪੁੱਜ ਸਕੇ, ਨਿਤਾਰਾ ਕਿਉਂ ਨਹੀਂ ਕਰ ਸਕੇ ਕਿ ਫਿਰ ਉਹ ਇੰਟਰਵਿਊ ਹੋਈ ਕਿੱਥੋਂ ਹੈ। ਹੁਣ ਨਵੀਂ ਸਿੱਟ ਤੋਂ ਉਮੀਦਾਂ ਲਾਈਆਂ ਜਾ ਰਹੀਆਂ ਨੇ ਕਿ ਨਵੀਂ ਸਿੱਟ ਜੇਕਰ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਬਣੀ ਹੈ ਤੇ ਇਸ ਸਿੱਟ ਤੋਂ ਘੱਟੋ ਘੱਟ ਉਮੀਦ ਇਹ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਇਸ ਇੰਟਰਵਿਊ ਦੇ ਬਾਰੇ ਉਹ ਖੁਲਾਸਾ ਜ਼ਰੂਰ ਕਰਨਗੇ ਕਿ ਇੰਟਰਵਿਊ ਹੋਈ ਕਿੱਥੇ, ਜਗ੍ਹਾ ਕਿਹੜੀ ਸੀ, ਜੇਲ੍ਹ ਸੀ, ਜੇਲ੍ਹ ਤੋਂ ਬਾਹਰ ਸੀ, ਸਥਾਨ ਕਿਹੜਾ ਸੀ। ਇਹ ਸਾਰੀਆਂ ਗੱਲਾਂ ਇਸ ਸਿੱਟ ਦੇ ਕੋਲ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਤੇ ਦੇਖਦੇ ਹਾਂ ਕਿ ਇਸ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਇੱਥੇ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਨਾਲ ਦੇ ਨਾਲ ਹੀ ਨਿਰਦੇਸ਼ ਦਿੱਤਾ ਗਿਆ ਕਿ ਉਹ ਇੰਟਰਵਿਊਜ਼ ਸੋਸ਼ਲ ਮੀਡੀਆ ਸਾਈਟ ਤੇ ਜਿੱਥੇ-ਜਿੱਥੇ ਵੀ ਪਏ ਨੇ ਹਟਾ ਦਿੱਤੇ ਜਾਣ। ਜਦ ਤੱਕ ਇਸ ਬਾਬਤ ਕੋਈ ਨਵਾਂ ਅਪਡੇਟ ਆਉਂਦਾ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।